ਜੇ ਤਾਂ ਕੋਈ ਝੂਠ ਬੋਲਦਾ ਤਾਂ ਲੋਕਾਂ ਨੂੰ ਉਹ ਪਸੰਦ ਨਹੀਂ ਆਉਂਦਾ। ਜਦੋਂ ਕੋਈ ਸੱਚ ਬੋਲਣ ਦੀ ਕੋਸ਼ਿਸ਼ ਕਰਦਾ, ਉਹ ਸਾਡੇ ਲੋਕਾਂ ਦੇ ਹਜ਼ਮ ਨਹੀਂ ਆਉਂਦਾ। ਜੇ ਕਿਸੇ ਨੂੰ ਕੋਈ ਦੱਸਦੇ ਨਹੀਂ ਤਾਂ ਵੀ ਮਾੜੇ ਵੱਜਦੇ ਹਾਂ, ਅਤੇ ਜੇ ਚੰਗੀ ਟ੍ਰੇਨਿੰਗ ਕਰਨ ਨੂੰ ਕਹਿ ਤਾ ਤਾਂ ਵੀ ਮਾੜੇ ਵੱਜਦੇ ਹਾਂ। ਥੋੜ੍ਹਾ ਜਿਹਾ ਸੋਚ ਸਮਝ ਕੇ ਟ੍ਰੇਨਿੰਗ ਕਰਨ ਨੂੰ ਕਹਿ ਤਾ ਤਾਂ ਲੋਕ ਕਹਿੰਦੇ ਆਪਦਾ ਕੰਮ ਕਰ, ਉਹ ਚਾਹੇ ਟਾਇਰ ਰੱਖ ਕੇ ਲਾਉਣ, ਚਾਹੇ ਸੁਹਾਗਾ ਰੱਖ ਕੇ ਲਾਉਣ। ਜੇ ਕੁਛ ਖਾਣ ਨੂੰ ਦੱਸ ਦਿਉ ਤਾਂ ਉਹ ਕਹਿੰਦੇ ਸਾਡੇ ਘਰੇ ਵੜਦਾ ਨਹੀਂ ਹੈਗਾ, ਆਹ ਸਾਨੂੰ ਸਵਾਦ ਨਹੀਂ ਲੱਗਦਾ। ਜੇ ਉਹ ਵੀ ਛੱਡ ਕੇ ਬਸ ਆਪਦੀ ਗੱਲ ਦੱਸਦੇ ਆ, ਭਾਈ ਮੈਂ ਆਹ ਸਪਲੀਮੈਂਟ ਲੈਂਦਾ ਵਾਂ, ਆਹ ਮੈਂ ਖਾਂਦਾ ਵਾਂ, ਉਹ ਵੀ ਪਸੰਦ ਨਹੀਂ ਆਉਂਦਾ। ਉਹ ਵੀ ਕਹਿੰਦਾ ਇੰਨੀਆਂ ਗੋਲੀਆਂ ਤਾਂ ਮਰੀਜ਼ ਨਹੀਂ ਖਾਂਦੇ ਬਾਈ ਜਿੰਨੀਆਂ ਤੂੰ ਖਾਂਦਾ ਵਾ। ਫਿਰ ਕਦੇ ਕਦੇ ਕਿਸੇ ਬੰਦੇ ਦੀ ਗੱਲ ਯਾਦ ਕਰਕੇ ਹਾਸਾ ਨਿਕਲ ਜਾਂਦਾ ਵੀ ਉਹ ਸੱਚੀ ਕਹਿੰਦਾ ਸੀ, ਇਹ ਇੱਕ ਲੰਨਾਂ ਦਾ ਦੇਸ਼ ਆ। ਹਾਸਾ ਮਖੌਲ ਆਪਣੀ ਜਗ੍ਹਾ 'ਤੇ ਰਹਿ ਗਿਆ ਜਾਂ ਕ੍ਰਿਟੀਸਿਜ਼ਮ ਆਪਣੀ ਜਗ੍ਹਾ 'ਤੇ ਰਹਿ ਗਿਆ, ਪਰ ਸੱਚੀ ਸਾਨੂੰ ਇਸ ਚੀਜ਼ 'ਤੇ ਗੌਰ ਕਰਨੀ ਪਊ ਕਿ ਅਸੀਂ ਖੇਡਾਂ 'ਚ ਅਤੇ ਫਿਟਨੈਸ ਦੇ ਵਿੱਚ ਪਿੱਛੇ ਕਿਉਂ ਰਹਿ ਗਏ ਹਾਂ। ਜਦੋਂ ਕਿਸੇ ਨੂੰ ਕੋਈ ਨਵਾਂ ਕਰਨ ਦੀ ਗੱਲ ਕਹਿੰਦੇ ਹਾਂ ਤਾਂ ਅਗਲਾ ਕਹਿੰਦਾ ਪੁਰਾਣੇ ਬੰਦੇ ਵੀ ਐਂ ਤਕੜੇ ਹੁੰਦੇ ਸੀ। ਅਸੀਂ ਉਹਨਾਂ ਦੀ ਕਦੇ ਰੀਸ ਨਹੀਂ ਕਰ ਸਕਦੇ, ਜੋ ਉਹਨਾਂ ਦਾ ਲਾਈਫ ਸਟਾਈਲ ਸੀ, ਜੋ ਉਹਨਾਂ ਦਾ ਖਾਣ ਪਾਣ ਸੀ। ਪੁਰਾਣੇ ਬੰਦਿਆਂ ਦੇ ਤਜਰਬਿਆਂ ਨੂੰ ਅਤੇ ਨਵੀਆਂ ਟੈਕਨੀਕਸ ਨੂੰ ਅਸੀਂ ਇਕੱਠਾ ਕਰਕੇ ਅਸੀਂ ਵਧੀਆ ਰਿਜ਼ਲਟ ਪ੍ਰੋਡਿਊਸ ਕਰ ਸਕਦੇ ਹਾਂ ਸਪੋਰਟਸ ਅਤੇ ਫਿਟਨੈਸ ਦੇ ਮਾਮਲੇ 'ਚ।